ਸਾਸ਼ੀ ਗਾਲ ਜੀ ਮੈਂ ਤੁਹਾਡਾ ਆਪਣਾ ਕਰਮੀ ਤਰਮੋਲ ਅੱਜ ਮੈਂ ਤੁਹਾਨੂੰ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਸਾਈਬਰ ਕ੍ਰਾਈਮ ਵਿੱਚ ਹੋਣ ਵਾਲੀਆਂ ਠੱਗੀਆਂ ਬਾਰੇ ਜਾਗਰੂਕ ਕਰਨਾ ਚਾਹੁੰਦਾ ਹਾਂ ਸੋ ਦੋਸਤੋ ਜੇ ਕੋਈ ਵੀ ਆਦਮੀ ਤੁਹਾਨੂੰ ਕੋਈ ਵੀ ਵਿਅਕਤੀ ਪੁਲਿਸ ਸੀਬੀਆਈ ਜਾਂ ਕਸਟਮ ਦਾ ਅਧਿਕਾਰੀ ਦੱਸ ਕੇ ਤੁਹਾਡੇ ਨਾਲ ਫੋਨ ਤੇ ਗੱਲ ਕਰਦਾ ਹੈ ਕਿ ਤੁਸੀਂ ਕੋਈ ਤੁਹਾਡੇ SIM ਕਾਰਡ ਦੁਆਰਾ ਤੁਹਾਡੇ ਫੋਨ ਮੋਬਾਈਲ ਫੋਨ ਦੁਆਰਾ ਕੋਈ ਦਾਸਤਾਵੇਜ਼ ਜਾਨੀ ਗਲਤ ਵਰਤੋਂ ਹੋਈ ਹੈ ਤਾਂ ਜਾਂ ਤੁਹਾਨੂੰ ਕਹਿੰਦਾ ਹੈ ਵੀਡੀਓ ਕਾਲ ਰਾਹੀਂ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਜਾਂ ਡਿਜੀਟਲ ਅਰੈਸਟ ਪਾਈ ਗਈ ਹੈ ਤਾਂ ਉਹਦੇ ਬਿਲਕੁਲ ਚਾਂਸੇ ਦੇ ਵਿੱਚ ਨਾ ਆਓ ਕਿਉਂਕਿ ਤੈਨੂੰ ਉਹ ਵੀ ਕਹੂਗਾ ਕਿ ਮੇਰੇ ਅਕਾਊਂਟ ਦੇ ਵਿੱਚ ਕੁਝ ਪੈਸੇ ਪਾਓ ਤਾਂ ਇਹਨਾਂ ਚੀਜ਼ਾਂ ਤੋਂ ਬਚੋ ਬਾਕੀ ਕੋਈ ਪੁਲਿਸ ਅਧਿਕਾਰੀ ਫਰਜੀ ਪੁਲਿਸ ਅਧਿਕਾਰੀ ਤੁਹਾਨੂੰ ਇਹ ਕਹਿੰਦਾ ਕਿ ਤੁਹਾਡਾ ਬੱਚਾ ਨਸ਼ੇ ਵੇਚਦਾ ਫੜਿਆ ਗਿਆ ਜਾਂ ਕੋਈ ਐਕਸੀਡੈਂਟ ਕਰਕੇ ਭੱਜਿਆ ਤਾਂ ਤੁਸੀਂ ਉਹਨੂੰ ਛਡਾਓ ਤੇ ਉਹਦੇ ਲਈ ਸਾਨੂੰ ਇੰਨੇ ਪੈਸੇ ਜਮ੍ਹਾਂ ਕਰਾਓ ਉਸ ਚਾਂਸੇ ਦੇ ਵਿੱਚ ਵੀ ਨਹੀਂ ਆਉਣਾ ਸੋ ਦੋਸਤੋ ਕਈ ਜਿੱਦਾਂ ਕਿ ਕੋਰੀਅਰ ਡਿਲੀਵਰੀ ਵਾਲੇ ਵੀ ਏਪੀਕੇ ਜਿਹੜਾ ਤੁਹਾਨੂੰ ਇੱਕ ਫਾਈਲ ਭੇਜ ਕੇ ਉਹਨੂੰ ਕਹਿੰਦੇ ਕਿ ਆਪਣੇ ਮੋਬਾਈਲ ਤੇ ਇਹਨੂੰ ਡਾਊਨਲੋਡ ਕਰੋ ਉਹ ਵੀ ਡਾਊਨਲੋਡ ਨਾ ਕਰੋ ਕਿਉਂਕਿ ਇਹਦੇ ਨਾਲ ਵੀ ਤੁਹਾਡਾ ਫੋਨ ਹੈਕ ਹੋ ਸਕਦਾ ਸੋ ਦੋਸਤੋ ਸਾਈਬਰ ਕ੍ਰਾਈਮ ਤੋਂ ਬਚਣਾ ਤੁਹਾਡੇ ਲਈ ਬਹੁਤ ਲਾਜ਼ਮੀ ਹੈ ਕਿਉਂਕਿ ਇਹ ਲੋਕ ਅੱਜਕੱਲ ਬਜ਼ੁਰਗਾਂ ਨੂੰ ਜ਼ਿਆਦਾ ਟਾਰਗੇਟ ਕਰ ਰਹੇ ਨੇ ਪਰ ਫਿਰ ਵੀ ਜੇ ਕੋਈ ਸਾਈਬਰ ਕ੍ਰਾਈਮ ਤੇ ਤੁਸੀਂ ਕੋਈ ਸ਼ਿਕਾਇਤ ਦਰਜ ਕਰਾਉਣੀ ਹੈ ਤਾਂ ਤੁਸੀਂ 1930 ਤੇ ਸੰਪਰਕ ਕਰ ਸਕਦੇ ਥੈਂਕ ਯੂ ਸਸੀ